ਧੰਨ ਗੁਰੂ ਗ੍ਰੰਥ ਸਾਹਿਬ, ਧੰਨ ਗੁਰੂ ਨਾਨਕ ਦੇਵ ਮਹਾਰਾਜ। ਸੋ ਕਈ ਗੁਰੂ ਸਿੱਖ ਸੰਗਤਾਂ ਦੇ ਮਨ ਵਿੱਚ ਇਸ ਤਰ੍ਹਾਂ ਹੁੰਦਾ ਨਾ, ਜਾਣਨ ਦੀ ਇੱਛਾ, ਕਿਉਂ ਕਈ ਗੱਲਾਂ ਲੋਕ ਕਹਿ ਦਿੰਦੇ ਨੇ ਜਿਹੜੇ ਹੋਰ ਹੀ ਉਹਨਾਂ ਦਾ ਦਿਲ ਦਿਮਾਗ ਹੋਰ ਤਰ੍ਹਾਂ ਦਾ ਹੁੰਦਾ ਹੀ ਹੈ, ਉਹਨਾਂ ਦੇ ਕਰਮਾਂ ਹਿਸਾਬ ਨਾਲ ਉਹਨਾਂ ਦੀ ਘਾੜਤ ਘੜੀ ਗਈ ਹੈ। ਜੇ ਮਹਾਰਾਜ ਦੇ ਕਰਮੀ ਆਵੇ ਕੱਪੜਾ, ਕਰਮਾਂ ਦੇ ਹਿਸਾਬ ਨਾਲ ਉਹਨਾਂ ਦਾ ਸਰੀਰ ਰੂਪੀ ਕੱਪੜਾ ਬਣਿਆ। ਉਹ ਹੁੰਦਾ ਨਾ ਵੀ ਜੇ ਕਦੇ ਬਾਣੀ ਨਾਲ ਨਾਮ ਸਿਮਰਨ ਨਾਲ ਰੋਗ ਠੀਕ ਹੁੰਦੇ ਹੋਣ ਤਾਂ ਹਸਪਤਾਲ ਬਣਾਉਣ ਦੀ ਕੀ ਲੋੜ ਹੈ, ਡਾਕਟਰਾਂ ਦੀ, ਡਾਕਟਰ ਕਾਹਦੇ ਵਾਸਤੇ ਨੇ? ਫਿਰ ਤਾਂ ਕਹਿੰਦੇ ਹਸਪਤਾਲ ਬੰਦ ਕਰ ਦਿਓ, ਡਾਕਟਰ ਨੂੰ ਮਾਰ ਦਿਓ ਸਾਰਿਆਂ ਨੂੰ, ਇਸ ਤਰ੍ਹਾਂ ਦੇ ਪਤਾ ਨਹੀਂ ਕੀ ਕੀ ਗੱਲਾਂ ਊਲ ਜਲੂਲ ਬੋਲਦੇ ਨੇ। ਸੰਗਤ ਜੀ, ਕਈ ਗੱਲਾਂ ਇਸ ਤਰ੍ਹਾਂ ਦੀਆਂ ਹੁੰਦੀਆਂ ਨੇ ਜਿਹੜੇ ਡਾਕਟਰ ਖੁਦ ਕਹਿੰਦੇ ਨੇ ਵੀ ਰਿਪੋਰਟਾਂ 'ਚ ਕੁਛ ਆਉਂਦਾ ਨਹੀਂ, ਕਿਤੋਂ ਹੋਰ ਇਲਾਜ ਕਰਾ ਲਓ। ਬਸ ਘੱਟੋ ਘੱਟ ਪੰਜਾਹ ਸੱਠ ਪਰਸੈਂਟ ਇਸ ਤਰ੍ਹਾਂ ਦੇ ਕੇਸ ਹੈਗੇ ਨੇ ਡਾਕਟਰਾਂ ਕੋਲੇ, ਪਰ ਡਾਕਟਰ ਬਾਅਦ ਬਾਅਦ ਵਿੱਚ ਨਹੀਂ ਪੈਂਦੇ। ਉਹ ਕਹਿੰਦੇ ਭਾਈ ਜਿੱਥੋਂ ਤੁਹਾਨੂੰ ਠੀਕ ਹੁੰਦਾ ਉੱਥੋਂ ਕਰਵਾ ਲਓ, ਬਸ ਸਿੱਧੀ ਗੱਲ ਕਹਿ ਦਿੰਦੇ ਨੇ ਉਹ। ਸੋ ਇਸ ਤਰ੍ਹਾਂ ਦੇ ਬ- ਆਪ ਦੀ ਜ਼ਿੰਦਗੀ ਦੇ ਵਿੱਚ ਵੀ ਬਹੁਤ ਜ਼ਿਆਦਾ ਕਈ ਗੱਲਾਂ ਆਈਆਂ ਹੋਣਗੀਆਂ, ਦਾਸ ਦੀ ਜ਼ਿੰਦਗੀ ਵਿੱਚ ਬਹੁਤ ਆਈਆਂ ਨੇ ਕਿ ਰਿਪੋਰਟਾਂ ਵਿੱਚ ਕੁਝ ਵੀ ਨਹੀਂ ਆਉਂਦਾ, ਤਰ੍ਹਾਂ ਤਰ੍ਹਾਂ ਦੀਆਂ ਰਿਪੋਰਟਾਂ ਕਰਵਾਈਆਂ, ਪਰ ਡਾਕਟਰ ਕਾਹਦੀ ਦਵਾਈ ਦੇਣਗੇ? ਡਾਕਟਰ ਕਹਿੰਦੇ ਅਸੀਂ ਕਾਹਦੀ ਦਵਾਈ ਦਈਏ ਭਾਈ? ਡਾਕਟਰ ਖੁਦ ਕਹਿੰਦੇ ਨੇ ਅਸੀਂ ਕਾਹਦੀ ਦਵਾਈ ਦਈਏ? ਤਾਂ ਫਿਰ ਹੋ ਇੱਕ ਤਾਂ ਹੁੰਦਾ ਨਾ ਕਰਮ ਰੋਗ, ਕਰਮ ਰੋਗ ਸੰਗਤ ਜੀ ਪੁੰਨ ਦਾਨ ਕਰਕੇ ਤੇ ਨਾਮ ਸਿਮਰਨ ਕਰਕੇ ਹੀ ਠੀਕ ਹੁੰਦਾ ਹੈ। ਬਾਕੀ ਜੋ ਬ੍ਰਹਮੰਡੇ ਸੋ ਪਿੰਡੇ। ਡਾਕਟਰ ਵੀ ਇਹ ਸਰੀਰ ਦੀ ਸਰਚ ਵਿੱਚ ਨੇ, ਖੋਜ ਵਿੱਚ ਨੇ ਵੀ ਜਿਹੜਾ ਪਿੰਡ ਹੈ ਨਾ, ਸਾਡਾ ਸਰੀਰ ਹੈ, ਇਹਦੀ ਖੋਜ ਪੂਰੀ ਨਹੀਂ ਹੋਈ ਅਜੇ। ਇੱਕ ਪਰਸੈਂਟ ਦਾ ਕਰੋੜਵਾਂ ਹਿੱਸਾ ਵੀ ਨਹੀਂ ਅਜੇ ਸਰੀਰ ਦਾ ਜਿਹੜਾ ਹੈ ਉਹ ਖੋਜ ਹੋਈ। ਡਾਕਟਰ ਅਜੇ ਬਹੁਤ ਪਿੱਛੇ ਨੇ, ਕਿਉਂ ਸਰੀਰ ਹੈ ਸੰਗਤ ਜੀ, ਇਹ ਸਰੀਰ ਦੀ ਇਹ ਬ੍ਰਹਿਮੰਡ ਹੈ ਸਾਰਾ, ਜਿੰਨਾ ਕੁ ਵਿਚਾਰਿਆਂ ਨੂੰ ਸਮਝ ਆਉਂਦੀ ਓਨਾ ਕੁ ਦੱਸੀ ਜਾਂਦੇ ਨੇ ਉਹ। ਸੋ ਆਪਾਂ ਸੋਚੀਏ ਵੀ ਜਿਨ੍ਹਾਂ ਨੂੰ ਹਸਪਤਾਲ ਵਿੱਚ ਜਵਾਬ ਦਿੱਤਾ ਗਿਆ, ਸਾਰੇ ਗਏ ਥੱਕ ਗਏ, ਲੱਖਾਂ ਰੁਪਈਆ ਲਾ ਲਿਆ, ਫਿਰ ਉਹ ਦੱਸਣ ਨਾ ਵੀ ਫਿਰ ਕੀ ਕੀਤਾ ਜਾਵੇ। ਜਿਹੜੇ ਕਹਿੰਦੇ ਨੇ ਹਸਪਤਾਲ ਬਣਾਉਣ ਦੀ ਕੀ ਲੋੜ ਹੈ ਜੇ ਇਸ ਤਰ੍ਹਾਂ ਬਾਣੀ ਨਾਮ ਸਿਮਰਨ ਠੀਕ ਕਰਦੀ ਹੋਵੇ। ਸੰਗਤ ਜੀ, ਉਹ ਕਰਮ ਰੋਗ ਹੁੰਦੇ ਨੇ। ਹੁਣ ਤੁਸੀਂ ਆਪਾਂ ਸੋਚੀਏ, ਵਿਚਾਰ ਕਰੀਏ ਵੀ ਬਾਣੀ ਕਿਵੇਂ ਠੀਕ ਕਰਦੀ ਏ, ਨਾਮ ਸਿਮਰਨ ਕਿਵੇਂ ਠੀਕ ਕਰਦਾ ਰੋਗਾਂ ਨੂੰ। ਇੱਕ ਗੱਲ ਤਾਂ ਤੁਹਾਨੂੰ ਜ਼ਾਹਰ ਹੈ ਨਾ, ਜਿਹੜੇ ਪੇੜ ਪੌਦੇ ਨੇ, ਜੜੀਆਂ ਬੂਟੀਆਂ ਨੇ, ਉਹਨਾਂ ਦੇ ਵਿੱਚ ਤੱਤ ਹੈ ਤਾਂ ਹੀ ਉਹਨਾਂ ਦੀ ਦਵਾਈ ਬਣਦੀ ਹੈ। ਤੁਸੀਂ ਕੋਈ ਦਵਾਈਆਂ ਲੈ ਕੇ ਆਓ, ਤਾਕਤ ਵਾਲੀ ਦਵਾਈ ਦੇ ਦਿਓ, ਉਹ ਉਹਨਾਂ ਵਿੱਚ ਫਲਾਂ ਦਾ ਜੂਸ ਹੁੰਦਾ ਹੈ। ਫਲ ਡਾਕਟਰ ਬਣਾਉਂਦੇ ਨੇ, ਜੜੀਆਂ ਬੂਟੀਆਂ ਹੁੰਦੀਆਂ ਨੇ, ਉਹਨਾਂ ਉੱਤੇ ਲਿਖਿਆ ਵੀ ਹੁੰਦਾ ਹੈ ਬਾਕਾਇਦਾ ਵੀ ਇਹ ਇਸ ਸ਼ੀਸ਼ੀ ਵਿੱਚ, ਇਸ ਦਵਾਈ ਵਿੱਚ, ਇਸ ਲਿਕੁਇਡ ਦੇ ਵਿੱਚ ਜਾਣੀ ਕਿ ਕਿਹੜੇ ਕਿਹੜੀਆਂ ਜੜੀਆਂ ਬੂਟੀਆਂ ਦਾ ਰਸ ਪਾਇਆ ਗਿਆ, ਲਿਖਿਆ ਹੁੰਦਾ। ਤੁਸੀਂ ਦੇਖੋ ਕਿਹੜੇ ਹਸਪਤਾਲ ਵਿੱਚ ਦਵਾਈਆਂ ਬੀਜੀਆਂ ਜਾਂਦੀਆਂ ਨੇ, ਉਹਨਾਂ ਵਿੱਚ ਰਸ ਕੌਣ ਪਾਉਂਦਾ, ਉਹਨਾਂ ਵਿੱਚ ਤੱਤ ਕੌਣ ਪਾਉਂਦਾ? ਨਿੰਮ ਦਾ ਰਸ ਕੌੜਾ ਹੈ, ਸਵਾਦ ਕੌੜਾ ਹੈ, ਉਹ ਕੜੱਤਣ ਕੌਣ ਪਾਉਂਦਾ ਹੈ? ਅੰਬ ਦਾ ਰਸ ਮਿੱਠਾ ਹੈ, ਉਹ ਕੌਣ ਬਣਾਉਂਦਾ ਹੈ? ਅਸੀਂ ਰੋਟੀ ਚੱਬਦੇ ਹਾਂ, ਰੋਟੀ ਦੇ ਵਿੱਚ ਖੂਨ ਨਹੀਂ ਹੁੰਦਾ, ਪਰ ਅੱਗੇ ਜਾ ਕੇ ਖੂਨ ਬਣਦਾ। ਰੋਟੀ ਵਿੱਚ ਤਾਂ ਨਹੀਂ ਖੂਨ ਹੁੰਦਾ, ਦੁੱਧ ਵਿੱਚ ਤਾਂ ਨਹੀਂ ਖੂਨ ਹੁੰਦਾ, ਸਬਜ਼ੀਆਂ ਵਿੱਚ ਤਾਂ ਨਹੀਂ ਖੂਨ ਹੁੰਦਾ, ਪਰ ਉਹਨਾਂ ਚੀਜ਼ਾਂ ਖਾਣ ਨਾਲ ਖੂਨ ਬਣਦਾ। ਡਾਕਟਰ ਕਹਿੰਦੇ ਨੇ ਆਹ ਚੀਜ਼ ਖਾ ਲਓ ਭਾਈ, ਇਹ ਫਲ ਖਾ ਲਓ, ਖੂਨ ਬਣੂਗਾ। ਇਹ ਵਾਹਿਗੁਰੂ ਨੇ ਆਪਦਾ ਆਪ ਹੀ ਬਣਾ ਕਮਾਲ ਦਿਖਾਈ ਹੋਈ ਹੈ। ਸੱਚੇ ਪਾਤਸ਼ਾਹ ਦੀ ਗੱਲਾਂ ਵਾਹਿਗੁਰੂ ਹੀ ਜਾਣਨ। ਜੇਵੜ ਆਵ ਤੇਵੜੀ ਤੇਰੀ ਦਾਤ, ਜਿਨ ਦਿਨ ਕਰਕੇ ਕੀਤੀ ਰਾਤ, ਖਸਮ ਸਾਰਾ ਤੇ ਕਮਜਾਤ, ਨਾਨਕ ਨਾਮ ਵਾਦ ਸਨਾਤ। ਜਿਹੜੀਆਂ ਗੱਲਾਂ ਮਹਾਰਾਜ ਦਿੰਦਾ ਸਾਨੂੰ, ਉਹਦੀਆਂ ਦਾਤਾਂ ਦਾ ਆਪ ਹੀ ਮਾਲਕ ਹੈ, ਉਹ ਜਿੱਡਾ ਵੱਡਾ ਆਪ ਹੈ, ਉਹਦੀਆਂ ਦਾਤਾਂ ਨੇ। ਸੋ ਸੰਗਤ ਜੀ, ਜਿਹੜੀਆਂ ਮਹਾਰਾਜ ਨੇ ਜੜੀਆਂ ਬੂਟੀਆਂ ਦੇ ਵਿੱਚ ਤੱਤ ਪਾਏ ਨੇ ਨਾ, ਉਹ ਕਿਹਨੇ ਪਾਏ ਨੇ? ਵਾਹਿਗੁਰੂ ਨੇ ਆਪ ਪਾਏ ਨੇ। ਜੜੀਆਂ ਬੂਟੀਆਂ ਵਿੱਚ ਤੱਤ ਪਾਏ ਨੇ ਰੋਗਾਂ ਨੂੰ ਠੀਕ ਕਰਨ ਵਾਸਤੇ। ਉਹ ਜਿੰਨੇ ਵੀ ਸਾਰੇ ਜੜੀਆਂ ਬੂਟੀਆਂ ਵਿੱਚ, ਫਲਾਂ ਵਿੱਚ ਤੱਤ ਪਾਏ ਗਏ ਨੇ ਸਰੀਰ ਨੂੰ ਤੰਦਰੁਸਤ ਕਰਨ ਵਾਸਤੇ, ਉਹ ਸਾਰੇ ਸਰੀਰ ਦੇ ਰੋਗਾਂ ਨੂੰ ਠੀਕ ਕਰਨ ਵਾਸਤੇ ਜਿਹੜੇ ਤੱਤ ਨੇ ਜੜੀਆਂ ਬੂਟੀਆਂ 'ਚ, ਉਹ ਸਾਰੇ ਦੇ ਸਾਰੇ ਨਾਮ ਵਿੱਚ ਨੇ। ਨਾਮੈ ਹੀ ਤੇ ਸਭ ਕੁਛ ਹੁਆ, ਬਿਨ ਸਤਿਗੁਰ ਨਾਮ ਨ ਜਾਪੈ। ਇੱਕ ਗੱਲ ਤੇ ਯਕੀਨ ਤੁਸੀਂ ਕਰ ਲਓ, ਗੁਰੂ ਮਹਾਰਾਜ ਕਹਿੰਦੇ ਨੇ ਨਾਮੈ ਹੀ ਤੇ ਸਭ ਕੁਝ ਹੁਆ, ਵੀ ਸਾਰੀ ਸ੍ਰਿਸ਼ਟੀ ਨਾਮ ਤੋਂ ਬਣੀ ਹੈ। ਕੀਤਾ ਪਸਾਓ ਇੱਕੋ ਕਵਾਓ, ਕਦੇ ਇੱਕ ਆਵਾਜ਼ ਆਈ, ਵਾਈਬ੍ਰੇਸ਼ਨ ਹੋਈ, ਸਾਰਾ ਪਸਾਰਾ ਹੋ ਗਿਆ। ਇੱਥੇ ਤੁਸੀਂ ਇਹ ਚੀਜ਼ ਨੂੰ ਪੱਲੇ ਬੰਨ੍ਹ ਲਓ ਸੰਗਤ ਜੀ, ਵੀ ਸਭ ਕੁਝ ਨਾਮ ਨੇ ਪੈਦਾ ਕੀਤਾ। ਜੇ ਸਭ ਕੁਝ ਨਾਮ ਨੇ ਪੈਦਾ ਕੀਤਾ ਹੈ, ਫਿਰ ਵਾਹਿਗੁਰੂ ਦੀ ਬਾਣੀ ਨਾਮ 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 ਇਹ ਤੁਹਾਨੂੰ ਠੀਕ ਕਰ ਦੂਗੀ ਸੰਗਤ ਜੀ। ਪਰ ਇਹ ਗੱਲ ਹੋਰ ਹੈ, ਤੁਹਾਨੂੰ ਇਸਦੇ ਉੱਤੇ ਸਮਾਂ ਦੇਣਾ ਪਊਗਾ। ਜਿਵੇਂ ਆਪਾਂ ਕਹਿੰਦੇ ਤਿਆਰੀ ਸਟੱਡੀ ਕਰ ਭਾਈ, ਤੈਨੂੰ ਫਲਾਣੀ ਜੌਬ ਮਿਲੂਗੀ। ਉਹ ਜੌਬ ਤਾਂ ਮਿਲੇ ਕਈ ਰਿਸ਼ਵਤ ਲੈ ਕੇ ਹੋਰਾਂ ਨੂੰ ਫਿੱਟ ਕੀਤਾ ਜਾਂਦਾ ਹੈ, ਪਰ ਇੱਥੇ ਰਿਸ਼ਵਤ ਨਹੀਂ ਚੱਲਦੀ। ਉੱਥੇ ਸੱਚੋ ਹੀ ਸੱਚ ਨਿਬੜਿਆ, ਚੁਣ ਵੱਖ ਕੱਢੇ ਜਜਮਾਲਿਆ। ਵਾਹਿਗੁਰੂ ਦਰਗਾਹ ਦੇ ਵਿੱਚ ਸੱਚੋ ਸੱਚ ਨਿਬੜਦਾ। ਨਾਮ ਦੇ ਵਿੱਚ ਜਿਹੜੀ ਸ਼ਕਤੀ ਹੈ, ਉਹੀ ਨਾਮ ਦੀ ਸ਼ਕਤੀ ਹੀ ਜੜੀਆਂ ਬੂਟੀਆਂ ਵਿੱਚ ਜਾਂਦਾ ਹੈ ਹੋਰ ਰੂਪ ਹੋ ਕੇ। ਇਸ ਕਰਕੇ ਬਾਣੀ ਵਿੱਚ, ਨਾਮ ਵਿੱਚ ਰੋਗਾਂ ਨੂੰ ਠੀਕ ਕਰਨ ਦੀ ਸਮਰੱਥਾ ਹੈ, ਭਾਵੇਂ ਉਹ ਡਾਕਟਰੀ ਇਲਾਜ ਹੋਵੇ, ਭਾਵੇਂ ਹੋਰ ਤਰ੍ਹਾਂ ਦਾ ਇਲਾਜ ਹੋਵੇ, ਨਾਮ ਵਿੱਚ ਹੀ ਸਭ ਕੁਝ ਹੈ। ਗੁਰੂ ਸਾਹਿਬ ਨੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਸਭ ਕੁਝ ਨਾਮ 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 ਜਪੋ ਐਸੇ ਐਸੇ ਧਰੂ ਪ੍ਰਹਲਾਦ ਜਪਿ ਹਰ ਜੈਸੇ, ਨਾਮ ਨਾ ਜਪੈ ਸੇ ਆਤਮ ਘਾਤੀ।
ਕੀ ਕੁਛ ਮਹਾਨ ਕਿੰਨਾ ਕਿੰਨਾ ਦੱਸਿਆ। ਇਸ ਕਰਕੇ ਜਿਹੜੀਆਂ ਜੜੀਆਂ ਬੂਟੀਆਂ ਨੇ, ਸਭ ਵਿੱਚ ਨਾਮ ਦੀ ਹੀ ਤਾਕਤ ਹੈ। ਤੁਸੀਂ ਸਿੱਧਾ ਨਾਮ ਜਪ ਲਓ ਬਸ, ਗੁਰੂ ਤੇ ਭਰੋਸਾ ਕਰੋ, ਗੁਰੂ ਕਦੇ ਝੂਠ ਨਹੀਂ ਬੋਲਦਾ ਹੈਗਾ। ਸਤਿਗੁਰ ਮੇਰਾ ਮਾਰ ਜੀਵਾਲਾ, ਸਤਿਗੁਰ ਮੇਰਾ ਸਰਬ ਪ੍ਰਤਪਾਲੈ। ਸਤਿਗੁਰ ਤਾਂ ਮਰਿਆ ਹੋਇਆ ਜਿਉਂਦਾ ਕਰ ਸਕਦਾ। ਸਤਿਗੁਰੂ ਹੀ ਸਰੀ ਜਾਣੀ ਕਿ ਸ੍ਰਿਸ਼ਟੀ ਸਾਥ ਦੇ, ਸਤਿਗੁਰੂ ਹੀ ਦੇਹੀ ਬਣਾਉਂਦੇ ਨੇ। ਇਸ ਕਰਕੇ ਭਰੋਸਾ ਕਰੋ, ਨਾਮ ਬਾਣੀ ਦੇ ਵਿੱਚ ਸਾਰੇ ਤੱਤ ਨੇ, ਨਾਮ ਬਾਣੀ ਵਿੱਚ ਸਾਰੇ ਤੱਤ ਨੇ। ਸੰਗਤ ਜੀ, ਨਾਮ ਸਿਮਰਨ ਦੇ ਵਿੱਚ ਲੜ ਲੱਗੋ।